ਭੂਆ ਜੀ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਪਿੰਡ ਗਿਆ ਨੂੰ ਕਿੰਨਾ ਚਿਰ ਹੋ ਗਿਆ ਆ? ਤੁਸੀਂ ਜਾਂਦੇ ਕਿਉਂ ਨਹੀਂ ਗੇ? ਡੈਡੀ ਜੀ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ ਹੈਗੀ, ਢਿੱਲੇ ਮੱਠੇ ਰਹਿੰਦੇ ਆ ਤੇ ਕਿੰਨਾ ਤੁਹਾਨੂੰ ਉਹ ਯਾਦ ਕਰਦੇ ਆ। ਕਿਤੇ ਫੇਰਾ ਹੀ ਮਾਰ ਲਓ ਪਿੰਡ।
ਨੀ ਧੀਏ, ਤੂੰ ਕਿਹੜੀ ਓਪਰੀ ਆ, ਤੈਨੂੰ ਮੈਂ ਸੱਚੀ ਗੱਲ ਦੱਸ ਹੀ ਦੇਨੀ ਆ। ਨਹੀਂ, ਮੇਰਾ ਕਿਹੜਾ ਜਾਣ ਨੂੰ ਜੀ ਨਹੀਂ ਕਰਦਾ, ਮੈਂ ਤੇ ਕਦੀ ਇੰਨਾ ਟਾਈਮ ਪੈਣ ਨਹੀਂ ਦਿੱਤਾ। ਮਹੀਨੇ ਬਾਅਦ ਮੈਂ ਫੇਰਾ ਮਾਰ ਲੈਣਾ ਤੇ ਮਹੀਨੇ ਦੇ ਉੱਤੇ ਦਿਨ ਹੋ ਜਾਣੇ ਨਾ ਤੇ ਮੈਨੂੰ ਖੁਦਰੂ ਖੁਦਰੂ ਹੋਣ ਡੈ ਪੈਣਾ। ਆ ਤੇ ਤੇਰੇ ਫੁੱਫੜ ਨੇ ਨਵਾਂ ਹੀ ਫਸਾਦ ਪਾ ਕੇ ਰੱਖ ਦਿੱਤਾ ਵਾ ਘਰ ਦੇ ਵਿੱਚ।
ਕਾਹਦਾ ਫਸਾਦ ਪਾਤਾ ਭੂਆ ਜੀ? ਫੁੱਫੜ ਜੀ ਦਾ ਤਾਂ ਸੁਭਾਅ ਹੀ ਬੜਾ ਵਧੀਆ ਆ।
ਨਹੀਂ, ਪਹਿਲਾਂ ਤੇ ਸੁਭਾਅ ਬਥੇਰਾ ਚੰਗਾ ਸੀ ਤੇਰੇ ਫੁੱਫੜ ਦਾ। ਆ ਜਿਹੜੀ ਚੜੇਲ ਹੈ ਨਾ ਚੜੇਲ, ਇਹਨੇ ਸਾਰਾ ਪਵਾੜਾ ਇਹਦਾ ਹੀ, ਇਹਨੇ ਸਾਰੀ ਪਵਾੜੇ ਦੀ ਜੜ ਹੀ ਇਹੋ ਆ।
ਨਹੀਂ ਭੂਆ ਜੀ, ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ, ਪਹਿਲਾਂ ਤੁਸੀਂ ਫੁੱਫੜ ਜੀ ਦਾ ਨਾਂ ਲਈ ਜਾਣ ਡਏ ਆ, ਹੁਣ ਤੁਸੀਂ ਸੰਦੀਪ ਦਾ ਨਾਂ ਲੈਣ ਡਏ ਆ। ਗੱਲ ਕੀ ਆ? ਮੈਨੂੰ ਗੱਲ ਦੱਸੋ, ਗੱਲ ਹੋਈ ਕੀ ਆ?
ਨਹੀਂ, ਜਦੋਂ ਦੀ ਪ੍ਰੀਤ ਵਿਆਹੀ ਆ ਨਾ, ਉਦੋਂ ਦਾ ਪਵਾੜਾ ਪਿਆ ਇਹ ਘਰ ਦੇ ਵਿੱਚ।
ਭੂਆ ਜੀ, ਗੱਲ ਦੱਸੋ ਮੈਨੂੰ, ਗੱਲ ਕੀ ਹੋਈ ਆ? ਮੈਂ ਜਦੋਂ ਦੀ ਆਈ ਆ ਨਾ, ਮੈਂ ਇਹੋ ਹੀ ਨੋਟ ਕੀਤਾ ਆ ਵੀ ਗੱਲ ਕੋਈ ਜ਼ਰੂਰ ਹੈਗੀ ਆ। ਸੰਦੀਪ ਵੀ ਚਾਹ ਫੜਾ ਕੇ ਤੇ ਉਸੇ ਵੇਲੇ ਚਲ ਗਈ ਆ, ਨਾ ਮੇਰੇ ਕੋਲ ਬੈਠੀ ਆ, ਤੇ ਫੁੱਫੜ ਜੀ ਵੀ ਦੋ ਮਿੰਟ ਬਸ ਸੱਤ ਕੁ ਸੱਤ ਹੋਈ ਆ ਤੇ ਉਹ ਵੀ ਮੇਰੇ ਲਾਗੇ ਨਹੀਂ ਬੈਠੇ ਹੈਗੇ। ਗੱਲ ਮੈਨੂੰ ਅਸਲੀ ਦੱਸੋ ਵੀ ਵਿੱਚੋਂ ਗੱਲ ਹੈ ਕੀ ਆ। ਨਹੀਂ, ਹੁਣ ਮੈਨੂੰ ਇਹ ਦੱਸੋ ਵੀ ਪ੍ਰੀਤ ਦੇ ਵਿਆਹ ਤੋਂ ਬਾਅਦ ਹੁਣ ਇਹਨੇ ਕਿਹੜਾ ਪੰਗਾ ਪਾਇਆ ਆ?
ਨਹੀਂ ਗਿੰਦਰ, ਤੈਨੂੰ ਮੈਂ ਕੀ ਦੱਸਾਂ, ਜਦੋਂ ਦਾ ਪ੍ਰੀਤ ਦਾ ਵਿਆਹ ਹੋ ਗਿਆ ਨਾ, ਉਦੋਂ ਦੀ ਤੇ ਇਹਦੇ ਪੇਸ਼ ਹੀ ਪੈ ਗਈ ਆ। ਆਂਦੀ ਵੀ ਵਿਆਹਤੀ ਆ, ਠੀਕ ਆ, ਗਲੋਂ ਲਾਹਤੀ ਆ, ਕੋਈ ਗੱਲ ਨਹੀਂ, ਹੁਣ ਉਹਦੇ ਮਗਰ ਕੋਈ ਫੇਰਾ ਵੀ ਨਾ ਪਾਵੇ, ਕੋਈ ਉਹਨੂੰ ਪੁੱਛੇ ਨਾ। ਦੱਸ ਵੀ ਮਗਰੋਂ ਪੁੱਛਣ ਨੂੰ ਕਿ ਜੇ ਦਾਜ ਨਹੀਂ ਦਿੱਤਾ ਤੇ ਮਗਰੋਂ ਅਸੀਂ ਪੁੱਛ ਲਾਂਗੇ ਜਾਂ ਉਹਨੂੰ ਪੁੱਛਾਂਗੇ ਵੀ ਕੀ ਤੈਨੂੰ ਚਾਹੀਦਾ, ਕੀ ਨਹੀਂ ਚਾਹੀਦਾ, ਤੇ ਫੇਰ ਕੀ ਹੋ ਗਿਆ? ਮੈਂ ਮਾਂ ਆ ਇੱਕ ਤੇ ਮੈਂ ਆਪਣੀ ਧੀ ਨੂੰ ਪੁੱਛ ਨਹੀਂ ਸਕਦੀ? ਇਹੋ ਹੀ ਆਂਦੀ ਆ, ਠੀਕ ਆ, ਅਸੀਂ ਵਿਆਹਤੀ ਆ, ਵਿਆਹਤੀ ਆ। ਇਹ ਥੋੜੀ ਗੱਲ ਹੁੰਦੀ ਵਿਆਹ ਕੇ ਤੇ ਬਾਅਦ ਵਿੱਚ ਬਾਤ ਹੀ ਨਾ ਪੁੱਛੋ।
ਨਹੀਂ ਤੇ ਉਹ ਵੀ ਇਸ ਘਰ ਦੀ ਧੀ ਆ, ਇਹ ਥੋੜੀ ਵੀ ਆਈ ਆ ਧੀ ਧਿਆਣੀ ਤੇ ਉਹਨੂੰ ਖਾਲੀ ਹੱਥ ਹੀ ਤੋਰਨਾ ਆ।
ਉਹੀ।
ਗਲਤ ਗੱਲ ਆ ਇਹ ਤੇ ਸੰਦੀਪ ਵਾਸਤੇ।
ਤੈਨੂੰ ਮੈਂ ਦੱਸਿਆ ਸੀ ਨਾ ਅੱਗੇ ਬੈਠਿਆ ਥੱਲੇ ਵੀ ਕਿੰਨਾ ਉਹਦਾ ਸਹੁਰਾ ਪਰਿਵਾਰ ਚੰਗਾ, ਜਵਾਈ ਮੇਰਾ ਚੰਗਾ, ਸੱਸ ਉਹ ਤੋਂ ਵੱਧ ਚੰਗੀ, ਤੇ ਇਹਨੂੰ ਇਹੋ ਹੀ ਸਾੜਾ ਆ ਵੀ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਕਿਉਂ ਆ।
ਨਹੀਂ, ਇਹਨੂੰ ਇਸ ਗੱਲ ਦਾ ਕਾਹਦਾ ਸਾੜਾ ਆ? ਇਹਨੂੰ ਤੇ ਤਾਂ ਸਾੜਾ ਹੋਵੇ ਜੇ ਇਹਦਾ ਆਪਣਾ ਪਰਿਵਾਰ ਨਾ ਚੰਗਾ ਹੋਵੇ। ਇਹਨੂੰ ਤੇ ਆਪ ਪਰਿਵਾਰ ਇੰਨਾ ਚੰਗਾ ਮਿਲਿਆ ਆ।
ਇਹਨੇ ਤੇ ਆਪਣਾ ਪਰਿਵਾਰ ਵੀ ਖੇਰੂ ਖੇਰੂ ਕਰ ਲਿਆ ਵਾ, ਆਪਣੇ ਸਖਾਲਦੀ ਰਹਿੰਦੀ ਸਹੁਰੇ ਨੂੰ ਵੀ, ਖਸਮ ਨੂੰ ਵੀ, ਸਖਾਲ ਸਖਾਲ ਕੇ ਤਿੰਨੇ ਜਾਣੇ ਮੇਰੇ ਤੇ ਆਣ ਸਵਾਰ ਹੁੰਦੇ ਨੇ।
ਭੂਆ ਜੀ, ਦਸ ਬਾਰਾਂ ਸਾਲ ਹੋ ਗਏ ਆ ਵਿਆਹ ਨੂੰ, ਇਹਨੂੰ ਹੁਣ ਹੀ ਦੌਰਾ ਪੈਣਾ ਸੀਗਾ? ਤੁਹਾਡੀਆਂ ਤੇ ਸਗੋਂ ਸਿਫਤਾਂ ਹੀ ਬੜੀਆਂ ਹੁੰਦੀਆਂ ਆ। ਸਾਡੇ ਤੇ ਉਧਰ ਸਾਰੀ ਰਿਸ਼ਤੇਦਾਰੀ ਵਿੱਚ ਤੁਹਾਡੀਆਂ ਸਿਫਤਾਂ ਬਹੁਤ ਕਰਦੇ ਆ ਵੀ ਉਹ ਪਰਿਵਾਰ ਹੀ ਬੜਾ ਚੰਗਾ ਆ।
ਨਹੀਂ, ਜਿੰਨੇ ਰੰਗ ਵਿਖਾਲਣਾ ਹੁੰਦਾ ਨਾ, ਉਹ ਵਿਖਾਲ ਹੀ ਦਿੰਦਾ ਵਾ।
ਹਾਂ ਹਾਏ ਭੂਆ ਜੀ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਵੀ ਆਹ ਕੁਛ ਹੋਣ ਡਿਆ ਆ ਤੁਹਾਡੇ ਘਰ ਦੇ ਵਿੱਚ।
ਹਾਏ ਹਾਏ, ਤੈਨੂੰ ਕਿੱਥੇ ਯਕੀਨ ਹੋਣਾ ਆ? ਇੱਥੇ ਤੇ ਲੜੀ ਤੁਰੀ ਪਈ ਆ, ਇੱਕ ਦੇ ਪਿੱਛੇ ਦੂਜਾ, ਦੂਜੇ ਦੇ ਪਿੱਛੇ ਤੀਜਾ, ਸਣੇ ਇਹਨਾਂ ਦੀ ਭੂਆ, ਉਹ ਵੀ ਵਿੱਚੇ ਰਲੇ ਆ।
ਪਰ ਭੂਆ ਜੀ, ਉਹਨੇ ਤੇ ਆਪਣੇ ਹੱਥੀਂ ਰਿਸ਼ਤਾ ਖੜਿਆ।
ਨਹੀਂ, ਇਸੇ ਗੱਲ ਦਾ ਤੇ ਸਾੜਾ ਆ ਵੀ ਮੈਂ ਆਪਣੀ ਹੱਥੀਂ ਰਿਸ਼ਤਾ ਲਿਆਂਦਾ ਆ, ਤੇ ਇੰਨੀ ਕੁੜੀ ਸੌਖੀ ਕਿਉਂ ਆ? ਵੇਖ ਗਿੰਦਰ, ਇੱਥੇ ਤੇ ਭੂਆ ਸੀ, ਉੱਥੇ ਸ਼ਰੀਕੇ 'ਚ ਹੋ ਗਈ, ਤੇ ਹੁਣ ਵੇਖ ਨਹੀਂ ਨਾ ਜਰਦੀ ਕੁੜੀ ਵੀ ਸੌਖੀ ਕਿਉਂ ਇਹਨਾਂ ਦੀ।
ਪਰ ਆਹ ਕੰਮ ਨਹੀਂ ਉਹਦੇ ਵਾਸਤੇ ਸਹੀ ਹੈਗਾ। ਆਪ ਆਪਣੇ ਹੱਥੀਂ ਖੜ ਕੇ ਤੇ ਆਪੇ ਹੀ ਹੁਣ ਆਪਣੀ ਧੀ ਦਾ ਘਰ ਉਜਾੜਨ ਡਈ ਆ।
ਨਹੀਂ ਸਹੀ ਕਿ ਵਿੱਚੇ ਰਲੇ ਆ, ਸੋਨੂ ਜੀਤਾਂ ਸਭ ਰਲੇ ਆ ਵਿੱਚ।
ਉਦਾਂ ਭੂਆ ਜੀ, ਤੁਸੀਂ ਵੀ ਮੇਰਾ ਰਿਸ਼ਤਾ ਆਪਣੇ ਪਿੰਡ ਹੀ ਕਰਵਾਉਂਦੇ ਸੀਗੇ। ਵੇਖਿਆ ਚੰਗਾ ਹੋਇਆ ਨਾ, ਨਹੀਂ ਹੋਇਆ ਤੇ ਐਦਾਂ ਹੀ ਕੁੱਤ ਕਲੇਸ਼ ਪੈਣਾ ਸੀਗਾ। ਫੇਰ ਅਸੀਂ ਹੁਣ ਜਿੱਦਾਂ ਬੈਠੀਆਂ ਗੱਲਾਂ ਬਾਤਾਂ ਕਰਨ ਡੀਆਂ, ਇੱਥੋਂ ਵੀ ਜਾਂਦੇ ਰਹਿਣਾ ਸੀਗਾ।
ਇਹ ਤੇ ਗੱਲ ਠੀਕ ਆ। ਬਾਕੀ ਗਿੰਦਰ ਇੱਥੇ ਆਈ ਸੀਗੀ ਤੇ ਲੱਗੀ ਸੀ ਪੁੱਠੀਆਂ ਸਿੱਧੀਆਂ ਗੱਲਾਂ ਕਰਨ।
ਹੂੰ
ਮੈਂ ਉਹਨੂੰ ਆਖਿਆ, ਜੇ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ ਨਾ ਮੇਰੀ ਧੀ ਨੂੰ, ਤੇ ਇੱਥੇ ਆਉਣ ਦੀ ਕੋਈ ਲੋੜ ਨਹੀਂ। ਸਾਫ਼ ਸਾਫ਼ ਮੈਂ ਕਹਿ ਤਾ ਵੀ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ।
ਠੀਕ ਕੀਤਾ ਭੂਆ ਜੀ, ਇਦਾਂ ਹੀ ਹੋਣੀ ਚਾਹੀਦੀ ਸੀਗੀ। ਇਹੋ ਜਿਹੇ ਬੰਦੇ ਤੋਂ ਪਿੱਛੇ ਹੋਏ ਹੀ ਚੰਗੇ ਆ।
ਆਹੋ ਤੇ ਹੋਰ, ਮੈਂ ਤਾਂ ਆਖਿਆ ਠੀਕ ਆ, ਜਾ ਤੂੰ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਆ ਜੀ।
ਹੋਰ ਕੀ।
ਤੇ ਉਹ ਡੁਸਕਦੀ ਚੱਲ ਗਈ ਤੇ ਉਸੇ ਵੇਲੇ ਮੇਰੇ ਦੁਆਲੇ ਹੋ ਗਏ ਵੀ ਅੱਜ ਤੋਂ ਬਾਅਦ ਚ ਜੇ ਮੇਰਾ ਰਿਸ਼ਤੇਦਾਰ ਨਾ ਨਾ ਆਏਗਾ ਇੱਥੇ, ਤੇ ਤੇਰਾ ਰਿਸ਼ਤੇਦਾਰ ਵੀ ਕੋਈ ਨਹੀਂ ਇੱਥੇ ਆਉਣਾ ਚਾਹੀਦਾ। ਆਹ ਤੇ ਆਹ ਗੱਲਾਂ ਹੋਈਆਂ। ਆਹ ਤੇ ਜਦੋਂ ਤੂੰ ਆਈ ਆ ਨਾ, ਮੇਰੇ ਮਨ 'ਚ ਡਰ ਹੀ ਬਹਿ ਗਿਆ ਵੀ ਪਤਾ ਨਹੀਂ ਇਹਨੂੰ ਕਵਾਉਂਦੇ ਬੁਲਾਉਂਦੇ ਆ ਕਿ ਜਾਂ ਗਾਲੀ ਨਹੀਂ ਪੈ ਜਾਂਦੇ ਇਹਦੇ। ਤੇ ਇੰਨਾ ਸ਼ੁਕਰ ਆ ਵੀ ਚੱਲ ਤੇਰੇ ਨਾਲ ਸੱਤ ਕੁ ਸੱਤ ਹੋ ਗਈ, ਚੱਲ ਚਾਹ ਪਾਣੀ ਤੇ ਪੁੱਛਿਆ ਸੰਦੀਪ ਨੇ।
ਹਾਏ ਹਾਏ ਭੂਆ ਜੀ, ਤੁਹਾਡੇ ਤੇ ਖਲਾਰੇ ਹੀ ਬੜੇ ਪਏ ਆ।
ਇੱਕ ਤੇ ਦੋ ਬੜੇ ਖਿਲਾਰੇ ਪਏ ਆ।
ਚਲੋ ਭੂਆ ਜੀ, ਹੁਣ ਮੇਰਾ ਟਾਈਮ ਹੋ ਗਿਆ, ਮੈਂ ਵੀ ਜਾਵਾਂ।
ਰਹਿ ਲਾ ਗਾਂ ਰਾਤ, ਇੱਥੋਂ ਹੀ ਚੱਲ ਜੀ ਆਪਣੀ ਡਿਊਟੀ ਤੇ।
ਨਹੀਂ ਨਹੀਂ, ਇੱਥੋਂ ਨਹੀਂ ਨਾ ਮੇਰੇ ਕੋਲ ਜਾਇਆ ਜਾਣਾ, ਉੱਥੇ ਹੀ ਬੱਸ ਤੇ ਆਏ ਆ ਤੇ ਉੱਥੋਂ ਹੀ ਫੇਰ ਹੁਣ ਜਾਣਾ ਪੈਣਾ ਆ।
ਵਾਹਵਾ ਗੱਲਾਂ ਬਾਤਾਂ ਕੀਤੀਆਂ, ਘੜੀ ਢਿੱਡ ਹੌਲਾ ਕੀਤਾ ਸੀ ਤੇ ਮੈਂ ਕਹਿਣ ਡਈ ਰਾਤ ਰਹਿੰਦੀ ਤੇ ਹੋਰ ਚੱਲ ਬਹਿੰਦੇ ਖਲੋਂਦੇ ਘੜੀ।
ਚਲੋ ਕੋਈ ਨਹੀਂ, ਫੇਰ ਮਿਲ ਲਾਂਗੇ, ਫੇਰ ਆ ਜਾਊਂਗੀ, ਕੋਈ ਗੱਲ ਨਹੀਂ।
ਚੱਲ ਆ ਜਾ ਕਰ ਜਦੋਂ ਜੀਅ ਕਰਦਾ ਹੁੰਦਾ ਹੈਂ।
ਹਾਂਜੀ ਹਾਂਜੀ।
ਚੰਗਾ ਫੁੱਫੜ ਜੀ, ਸਤਿ ਸ੍ਰੀ ਅਕਾਲ ਫਿਰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤੇ ਆਪਣੇ ਕੰਮ 'ਚ ਹੀ ਲੱਗੇ ਰਹੇ, ਇੰਨਾ ਨਹੀਂ ਕਿਹਾ ਕਿਤੇ ਵੀ ਕੁੜੀ ਲੱਗ ਗਈ, ਦੋ ਮਿੰਟ ਬਹਿ ਜਾ, ਆਈ ਆ।
ਚੱਲ ਅਸੀਂ ਨਹੀਂ ਕੁੜੀ ਲਾ ਕੇ ਬੈਠੇ ਤੇ ਤੇਰੀ ਭੂਆ ਤੇ ਬੈਠੀ ਆ ਨਾ,
ਭੂਆ ਨੇ ਤੇ ਫਿਰ ਬਹਿਣਾ ਹੀ।
ਉਹਨੇ ਤੇ ਗੱਲਾਂ ਕਰ ਹੀ ਲਈਆਂ ਨਾ ਜਿਹੜੀਆਂ ਕਰਨੀਆਂ ਸੀ।
ਚਲੋ ਕੋਈ ਨਹੀਂ, ਫਿਰ ਪਿੰਡ ਆਇਓ, ਮਾਰਿਓ ਗੇੜਾ।
ਕੋਈ ਨਹੀਂ, ਆਵਾਂਗੇ। ਹਾਂ,
ਚੰਗਾ ਕਵਲ,
ਚੰਗਾ ਦੀਦੀ।
ਆਈ ਤੂੰ ਵੀ ਫਿਰ। ਹੈ
ਹਾਂਜੀ ਹਾਂਜੀ, ਕੋਈ ਨਹੀਂ, ਜ਼ਰੂਰ ਆਉਣਾ ਹੀ ਆ।
ਆਇਓ ਆਇਓ ਫਿਰ।
ਵੇਖਿਆ ਕਿੰਨੀ ਆਕੜ ਈ, ਕਿਤੇ ਇਹ ਨਹੀਂ ਕਿ ਕੁੜੀ ਨੂੰ ਗਾਂਹ ਹੋ ਕੇ ਪਿਆਰ ਹੀ ਦੇ ਦਈਏ ਜਾਂ ਮਿਲ ਹੀ ਲਈਏ ਜਾਂ ਦੋ ਪੈਰਾਂ ਦੇ ਨਾਲ ਹੀ ਤੁਰ ਪਈਏ। ਨਾ
ਚੱਲ ਕੋਈ ਨਹੀਂ ਭੂਆ ਜੀ, ਤੁਸੀਂ ਨਾ ਹੁਣ ਕਿਸੇ ਗੱਲ ਤੋਂ ਲੜਾਈ ਕਰਿਓ, ਕੋਈ ਗੱਲ ਨਹੀਂ।
ਨਹੀਂ, ਮੈਂ ਕੀ ਲੜਾਈ ਕਰਨੀ ਆ, ਉੱਦਾਂ ਮੈਂ ਤੂੰ ਵੇਖ ਹੀ ਲਿਆ ਨਾ। ਮੈਂ ਏਦਾਂ ਕੰਮ ਕਰਨ ਡਏ ਆ ਜਿੱਦਾਂ ਸਾਰੇ ਜਹਾਨ ਦਾ ਅੱਜ ਹੀ ਕੰਮ ਕਰ ਲੈਣਾ ਹੁੰਦਾ ਵਾ। ਜੇ ਕੁੜੀ ਆਈ ਆ, ਇਹ ਨਹੀਂ ਵੀ ਦੋ ਪੈਰ ਉਹਨੂੰ ਗਾਂਹ ਹੀ ਕਰ ਲਈਏ, ਨਾ ਕੰਮ 'ਚ ਹੀ ਲੱਗੇ ਆ। ਹੁਣ ਪੈ ਗਈ ਨਾ ਠੰਡ, ਜੇ ਆਈ ਨੂੰ ਚੱਜ ਨਾਲ ਨਹੀਂ ਖਵਾਇਆ, ਕਮ ਸੋ ਕਮ ਜਾਣ ਲੱਗੀ ਨੀ ਦੋ ਪੈਰ ਗਾਂਹ ਤੋਰ ਲੈਂਦੇ ਤੇ ਕੀ ਹੋ ਚੱਲਿਆ ਸੀਗਾ। ਜੇ ਤੁਹਾਨੂੰ ਇਹ ਨਹੀਂ ਚੰਗੇ ਲੱਗਦੇ ਮੇਰੇ ਰਿਸ਼ਤੇਦਾਰ ਤੇ ਮੈਂ ਸਾਰੇ ਫੋਨ ਕਰ ਦਿੰਦੀ ਆ ਵੀ ਨਾ ਸਾਡੇ ਘਰ ਆਇਆ ਕਰੋ, ਬਿਲਕੁਲ ਸਾਡੇ ਘਰ ਨਾ ਆਇਆ ਕਰੋ, ਮੈਂ ਤੁਹਾਡੇ ਵੀ ਨਹੀਂ ਆਉਂਦੀ ਹੈਗੀ। ਫਿਰ ਤੁਸੀਂ ਚੱਜ ਨਾਲ ਠੰਡ ਪੈ ਜਾਏਗੀ ਤੁਹਾਨੂੰ।
ਹੁਣ ਲੱਗਾ ਪਤਾ? ਮੇਰੀ ਸੁਣ ਲੈ ਗੱਲ ਇੱਕ, ਜਿਹੜੀਆਂ ਗੱਲਾਂ ਕਰੀ ਜਾਂਦੀਆਂ ਤੇ ਤੇਰਾ ਭੈਣ ਭਰਾ ਕੋਈ ਆਉਂਦਾ ਨਾ ਸਾਡੇ ਕੋਲ ਇੱਥੇ, ਅਸੀਂ ਇੰਨੀ ਮਾੜੀ ਉਹਨਾਂ ਨਾਲ ਅਸੀਂ ਨਹੀਂ ਕੀਤੀ ਜਿੰਨੀ ਤੂੰ ਸਾਡੇ ਨਾਲ ਕੀਤੀ ਆ। ਅਸੀਂ ਤੇ ਕੋਈ ਤੇਰਾ ਆਵੇ ਤਾਂ ਉਹਨੂੰ ਸੱਤ ਕੁ ਸੱਤ ਵੀ ਆਉਂਦੇ ਆ, ਚਾਹ ਪਾਣੀ ਵੀ ਪਿਆ ਲੈਂਦੇ ਆ। ਤੈਨੂੰ ਪਤਾ ਨਾ ਜਦੋਂ ਮੇਰੀ ਭੈਣ ਇੱਥੇ ਅਸੀਂ ਤੇ ਤੇਰੇ ਕੋਲੋਂ ਰੋਂਦੀ ਗਈ ਸੀ ਤੇ ਤੂੰ ਇੱਕ ਵਾਰੀ ਨਹੀਂ ਆਖਿਆ ਵੀ ਤੂੰ ਏਦਾਂ ਨਾ ਕਰ, ਉਦੋਂ ਤੂੰ ਖੁਸ਼ ਹਾਂ। ਹੁਣ ਜਦੋਂ ਆਪ ਨੂੰ ਲੱਗੇ ਨਾ ਫੇਰ ਪਤਾ ਲੱਗਦਾ ਹੁੰਦਾ। ਹੁਣ ਕਿੱਦਾਂ ਸੇਕ ਲੱਗਾ ਈ ਅੱਜ?
ਤੁਹਾਡੀ ਭੈਣ ਦਾ ਤੇ ਕੋਈ ਕਸੂਰ ਹੀ ਨਹੀਂ ਹੈਗਾ ਤੇ ਇਹਨਾਂ ਦਾ ਕੀ ਕਸੂਰ ਸੀ?
ਨਹੀਂ, ਮੇਰੀ ਭੈਣ ਦਾ ਕਸੂਰ ਸੀ,
ਉਹ ਤਾਂ ਕਸੂਰਵਾਨ ਦੀ ਤਾਂ ਉਹਨਾਂ ਨਾਲ ਏਦਾਂ ਹੋਇਆ ਸੀ।
ਬਹੁਤ ਕਸੂਰਵਾਰ ਸੀ ਕਿ ਤੇਰੇ ਰਿਸ਼ਤੇਦਾਰ ਕੋਈ ਕਸੂਰਵਾਰ ਨਹੀਂ ਗੇ, ਨਾਲੇ ਤੂੰ ਨਹੀਂ ਕਸੂਰਵਾਰ।
ਕੀ ਕੀਤਾ ਮੇਰੇ ਰਿਸ਼ਤੇਦਾਰਾਂ ਨੇ?
ਚੱਲ ਜਾ, ਚੱਲ ਜਾ ਮੇਰੇ ਲਾਗੋਂ, ਮੈਂ ਤੈਨੂੰ ਦੱਸ ਦਿੱਤਾ, ਮੈਂ ਕਈ ਮਾਰ ਕੇ ਤੇਰਾ ਸਿਰ ਖੋਲ ਦੇਣਾ ਈ ਓ।
ਨਾਲੇ ਮੰਮੀ ਮੈਨੂੰ ਇੱਕ ਗੱਲ ਦੱਸੋ, ਕਿੱਦਾਂ ਅਸੀਂ ਤੁਹਾਡੇ ਲਾਗੇ ਬਹਿ ਜਾਂਦੇ? ਕਿਹੜੇ ਵੇਲੇ ਬਹਿੰਦੇ ਅਸੀਂ ਤੁਹਾਡੇ ਲਾਗੇ? ਤੁਸੀਂ ਦੋਵਾਂ ਭੂਆ ਭਤੀਜੀ ਨੇ ਤੇ ਉੱਥੇ ਮੇਲਾ ਲਾ ਰੱਖਿਆ, ਪਤਾ ਨਹੀਂ ਤੁਸੀਂ ਉੱਥੇ ਦੋ ਘੰਟੇ ਬਹਿ ਕੇ ਤੇ ਕਿੰਨੀਆਂ ਕੁ ਗੱਲਾਂ ਕੀਤੀਆਂ। ਭਲੀ ਗੁਜ਼ਾਰੀ ਹੋਊਗੀ ਕੋਈ ਉੱਥੇ? ਕੋਈ ਚੱਜ ਦੀ ਗੱਲ ਕੀਤੀ ਹੋਊਗੀ? ਚੁੱਕਣਾ ਹੀ ਦਿੱਤੀ ਹੋਣੀ ਆ ਉਹਨੂੰ ਉਹਨੂੰ ਤੇ ਜੇ ਉਹਨੂੰ ਚੁੱਕਣਾ ਹੀ ਦੇਣੀ ਸੀ ਤੇ ਫਿਰ ਸਾਨੂੰ ਵੀ ਨਾਲ ਬਿਠਾ ਲੈਂਦੇ, ਅਸੀਂ ਵੀ ਕੁਛ ਦੱਸ ਦਿੰਦੇ। ਸਾਡੇ ਖਿਲਾਫ, ਭੂਆ ਦੇ ਖਿਲਾਫ ਕੋਈ ਨਾ ਕੁਛ ਬੋਲਿਆ ਹੋਣਾ ਵਾ ਤੁਸੀਂ। ਹੁਣ ਲੱਗੇ ਜੇ ਇੱਥੇ ਸੱਚੇ ਬਣਨ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਡੈਡੀ ਨੇ ਸਾਫ਼ ਇੰਨੀ ਗੱਲ ਕਹਿਤੀ ਸੀ ਕਿ ਨਹੀਂ ਮਿਲਣਾ ਸੀ ਤੁਹਾਡੇ ਰਿਸ਼ਤੇਦਾਰਾਂ ਨੂੰ ਸਹੀ ਤਰੀਕੇ ਦੇ ਨਾਲ, ਤੇ ਅਸੀਂ ਆਪਣੀ ਡੈਡੀ ਦੀ ਗੱਲ ਦੇ ਉੱਤੇ ਫੁੱਲ ਚੜਾਉਣੇ ਆ। ਜੇ ਤੁਸੀਂ ਸਹੀ ਰਹੋ ਤਾਂ ਅਸੀਂ ਤੁਹਾਡੇ ਨਾਲ ਵੀ ਸਹੀ ਰਵਾਂਗੇ।
ਲੱਗੇ ਗੱਲਾਂ ਮਾਰ ਕੇ ਦੱਸਣ।
ਵੇ ਝੁੱਡੂਆ ਝੁੱਡੂਆ, ਤੂੰ ਤੇ ਚੁੱਪ ਹੀ ਕੀਤਾ ਰਹਿ। ਇਹ ਤੇ ਗੱਲਾਂ ਤੂੰ ਬੜੀਆਂ ਨੋਟ ਕੀਤੀਆਂ ਵੀ ਭੂਆ ਭਤੀਏ ਉੱਥੇ ਬਹਿ ਕੇ ਆਹ ਗੱਲਾਂ ਕਰਦੇ, ਉਹ ਕਰਦੀਆਂ ਹੋਣੀਆਂ ਨੇ। ਆਪਣੀ ਜਨਾਨੀ ਕੋ ਤੇ ਤੇਰੇ ਕੋ ਇਹ ਨਹੀਂ ਪੁੱਛਿਆ ਗਿਆ ਵੀ ਚਾਹ ਪਾਣੀ ਕਾਹਦੇ ਨਾਲ ਪਿਆਲਿਆ ਈ, ਕਿੱਦਾਂ ਪਿਆਲਿਆ ਈ, ਜਾਂ ਸਵਾਰ ਕੇ ਪਿਆਲੀ ਨਾ, ਨਾ ਰੋਟੀ ਸਵਾਰ ਕੇ ਖਵਾਲੀ, ਨਾ ਫਿਰ ਚਾਹ ਸਵਾਰ ਕੇ ਪਿਆਲੀ। ਪੁੱਛਿਆ ਹੀ ਇੱਕ ਵਾਰੀ ਵੀ ਪੁੱਛਿਆ ਹੀ?
ਤੈਨੂੰ ਮੈਂ ਗੱਲ ਦੱਸਾਂ, ਉਹਦੇ ਨਾਲ ਤੈਨੂੰ ਗੱਲ ਕਰਨ ਦੀ ਲੋੜ ਨਹੀਂ ਕਿ ਚੰਗੀ ਮਾੜੀ। ਅਸੀਂ ਡੱਕਿਆ ਹੀ ਉਹਨੂੰ ਵੀ ਜਿੱਦਾਂ ਅਸੀਂ ਕਹਾਂਗੇ ਉਦਾਂ ਕਰਨਾ, ਜੋ ਅਸੀਂ ਕਿਹਾ ਉਦਾਂ ਉਹਨੇ ਕੀਤਾ ਵਾ। ਉਹਦੇ ਤੇ ਗੁੱਸਾ ਕਰਨ ਦੀ ਲੋੜ ਨਹੀਂ ਗੀ।
ਸ਼ਾਬਾਸ਼ ਤੁਹਾਡੇ, ਸ਼ਾਬਾਸ਼ ਤੁਹਾਡੇ।
ਸ਼ਾਬਾਸ਼ ਸ਼ਾਬਾਸ਼ ਲੱਗੀ ਆ ਕਰਨ, ਹੁਣ ਤੈਨੂੰ ਪਤਾ ਲੱਗਾ ਵਾ।
ਜੇ ਹਾਂ ਗੱਲ ਆ ਨਾ, ਮੈਂ ਆਪਣੇ ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕਰ ਦਿੰਨੀ ਆ ਵੀ ਮੈਂ ਮਰ ਗਈ ਆ, ਤੁਹਾਡਾ ਹੈ ਨਹੀਂ ਇੱਥੇ ਕੁਝ ਵੀ, ਠੀਕ ਹੈ ਨਾ? ਠੰਡ ਪੈ ਜੂ ਨਾ ਫਿਰ।
ਜਾ ਕਹਿ ਜਿਹਨੂੰ ਕਹਿਣਾ ਹੀ ਹੋ, ਨਾਲੇ ਆਪਣੇ ਵੱਲੋਂ ਵੀ ਦੱਸਦੀ ਵੀ ਮੈਂ ਵੀ ਏਦਾਂ ਕੁਝ ਕਰਦੀ ਰਹੀ ਆ।
ਆ ਮੈਂ ਤਾਂ ਕਹਿੰਦੀ ਇੰਨੀ ਆਕੜ ਆ, ਇੰਨੀ ਆਕੜ ਆ ਨਾ, ਸੱਤ ਅਸਮਾਨ ਵੀ ਪਾਰ ਕਰਦੀ ਆ।
ਜਾ ਚੱਲ ਜਾ ਚੁੱਪ ਕਰਕੇ ਇੱਥੋਂ, ਲੈ ਵੀ ਆਣ ਕੇ ਫੇਰ ਸਾਡੇ ਨਾਲ
ਚਲੀ ਜਾਣਾ, ਉਹ ਚਲੀ ਜਾਣਾ ਵਾ, ਕਿਸੇ ਦਿਨ ਮੈਂ ਵੀ ਚੱਲ ਜਾਣਾ ਇੱਥੇ, ਦੁਨੀਆ ਤੋਂ ਚੱਲ ਜਾਣਾ, ਵੇਖਿਓ ਸਹੀ, ਤੁਹਾਨੂੰ ਫਿਰ ਠੰਡ ਪੈ ਜੂਗੀ ਚੱਜ ਨਾਲ।
ਚਲੇ ਜਾਣਾ। ਸਾਨੂੰ ਕਿੱਦਾਂ ਠੰਡ ਪੈ ਗਈ? ਆਪਣੀ ਕਿਸੇ ਨੂੰ ਦੱਸਿਆ ਵੀ ਮੰਮੀ ਆ ਕੁਝ ਕਰਦੀ ਰਹੀ ਆ?
ਠੰਡ ਪਾਉਣ ਵਾਸਤੇ ਤੇ ਮੇਰੇ ਨਾਲ ਕਲਾ ਕਰਦੇ ਰਹਿੰਦੇ ਜੇ।
ਆਪਣੀਆਂ ਵੀ ਕਦੀ ਦੱਸੀਆਂ ਨਹੀਂ ਵੀ ਮੈਂ ਵੀ ਆ ਕੁਝ ਕਰਦੀ ਆ ਇਹਨਾਂ ਦੇ ਭੈਣ ਭਰਾ ਆਇਆ ਨਾਲ।
ਮੈਂ ਕੀ ਕੀਤਾ ਵਾ?
ਤੂੰ ਕੀ ਕੀਤਾ ਤੈਨੂੰ ਨਹੀਂ ਪਤਾ, ਤੂੰ ਕੀ ਕੀਤਾ ਤੈਨੂੰ ਅਜੇ ਵੀ ਅਸੀਂ ਦੱਸੀਏ ਕੀ ਕੀਤਾ।
ਮੰਮੀ, ਆਹ ਫੋਨ ਇੱਥੇ ਜੇ, ਲੈ ਜਾਓ ਜਿੱਥੋਂ ਕਰਨਾ ਫੋਨ।
ਆ ਦੱਸ ਦੇ ਸਾ- ਦੱਸ ਦੇ ਸਾਰਾ ਲਾ ਕੇ ਫੋਨ।
ਲੈ ਜਾਨੀ ਆ, ਲੈ ਜਾਨੀ, ਲੈ ਲਾ ਲੈਨੀ ਆ, ਮੈਂ ਲਾਉਣ ਲੱਗੀ ਆ।
ਮੈਂ ਕਿਹਾ ਲਾ ਦੇ।
ਪੈ ਜੂ ਠੰਡ ਤੁਹਾਨੂੰ, ਚੱਜ ਨਾਲ ਠੰਡ ਪਊਗੀ ਇਹਨੂੰ ਤੇ ਚੱਜ ਨਾਲ ਪਏਗੀ ਨਾ ਇਹਨੂੰ ਤੇ ਚੱਜ ਨਾਲ ਹੀ।
ਆਹੋ ਚੱਜ ਨਾ ਚਲੀ ਜਾ ਇੱਥੋਂ, ਜੇ ਉਹਨੂੰ ਕੋਈ ਗੱਲਬਾਤ ਕੀਤੀ ਤਾਂ ਵੇਂਦੀ ਨੇ ਕੀ ਹਾਲ ਕਰਨੇ ਤੇਰਾ ਵੀ ਅਸੀਂ।
ਟੋਲਾ ਤਿੰਨਾਂ ਦਾ ਇਕੱਠਾ ਹੋ ਜਾਂਦਾ ਮਹਾਂ ਜੇ ਮੇਰੇ ਵਾਸਤੇ। ਉਹ ਵੀ ਕਿੱਡੀ ਛੇਤੀ ਸਹਿੰਦੀ ਸਹਿੰਦੀ ਆਈ ਏ ਲਾਗੇ।
ਇਕੱਠਾ ਹੋ ਜਾਂਦਾ ਟੋਲਾਂ ਦਾ। ਜੂੰ ਆਈ ਆ ਕੁੜੀ, ਜੂੰ ਬੈਠੀ ਆ, ਜੂੰ ਚੁਗਲੀਆਂ ਕਰਨ ਲੱਗੀ ਆ ਉਹਦੇ ਨਾਲ।
ਚੁਗਲੀਆਂ ਦੱਸ, ਜੇ ਅਸੀਂ ਦੋ ਆ ਤਾਂ ਦੋਵਾਂ ਨੇ ਗੱਲ ਕਰ, ਤੁਸੀਂ ਵੀ ਆ ਜਾਂਦੇ ਲਾਗੇ, ਮੈਂ ਤੁਹਾਨੂੰ ਡੱਕਿਆ ਹੀ ਨਾ ਆਓ।
ਆਹੋ ਦੋਵਾਂ ਨੇ ਕਰਨੀਆਂ।
ਤੁਸੀਂ ਤਾਂ ਉੱਥੇ ਗਏ ਹੀ ਨਹੀਂ ਗਏ ਹੈਗੇ ਤੇ ਤੁਹਾਡੇ ਨਾਲ ਗੱਲ ਕੀ ਕਰਨੀ ਸੀਗੀ?
ਕਿਉਂ ਆਈਏ, ਕਿਉਂ ਆਈਏ ਤੇਰੇ ਰਿਸ਼ਤੇਦਾਰ ਦੇ ਲਾਗੇ? ਤੈਨੂੰ ਐਦਾਂ ਹੀ ਸਜ਼ਾ ਦੇਣੀ ਆ, ਤੈਨੂੰ ਐਦਾਂ ਅਹਿਸਾਸ ਕਰਾਉਣਾ ਵਾ ਕਿ ਕਿਸੇ ਦੇ ਭੈਣ ਭਰਾ ਨਾਲ ਕਿੱਦਾਂ ਕਰੀਦੀ ਆ।
ਚੰਗਾ ਕਰ ਲਓ ਤੁਸੀਂ ਜਿਹਦਾ। ਸਭ ਤੋਂ ਪਹਿਲਾਂ ਤਾਂ ਨਾ ਆਪਣੀ ਕੁੜੀ ਨੂੰ ਫੋਨ ਕਰਨੀ ਆ ਵੀ ਇਸ ਵਿਹੜੇ 'ਚ ਪੈਰ ਨਹੀਂ ਪਾਉਣਾ, ਤੂੰ ਵੀ ਨਾ ਆਇਆ ਕਰ, ਠੀਕ ਹੈ ਨਾ? ਇੰਨਾ ਦੁਖੀ, ਇੰਨਾ ਦੁਖੀ। ਸਭ ਤੋਂ ਪਹਿਲਾਂ ਨਾ ਆਪਣੀ ਧੀ ਨੂੰ ਫੋਨ ਲਾਉਣੀ ਆ, ਪਤਾ ਨਹੀਂ ਕੀ ਗੱਲ ਹੋ ਗਈ, ਚਾਰ ਪੰਜ ਦਿਨ ਹੋ ਗਏ ਆ, ਕਬਾੜਖਾਨਾ ਫੋਨ ਚੁੱਕਣ ਹੀ ਨਹੀਂ ਡਏ, ਪਤਾ ਨਹੀਂ ਕਿੱਥੇ ਸੁੱਟਿਆ ਇਹਨਾਂ ਨੇ ਫੋਨ।
ਪ੍ਰੀਤ ਦੀ ਮੰਮੀ ਦਾ ਫੇਰ ਫੋਨ ਆ ਗਿਆ ਈ ਓ। ਕੀ ਕਵਾਂ ਹੁਣ ਮੈਂ ਇਹਨਾਂ ਨੂੰ? ਅੱਗੇ ਇੰਨੇ ਦਿਨ ਹੋ ਗਏ ਆ, ਫੋਨ ਨਹੀਂ ਚੁੱਕਣ ਡਿਆ, ਨਾ ਗੱਲ ਹੋਈ ਆ। ਜੇ ਹੁਣ ਵੀ ਨਾ ਚੁੱਕਿਆ ਤੇ ਬਹਾਨਾ ਬਹੂਨਾ ਮਾਰ ਦਿੰਨਾ ਕੋਈ ਜਾਂ ਫਿਰ ਚੱਲ ਛੱਡ ਪਰੇ, ਰਹਿਣ ਦੇ, ਫਿਰ ਲਾ ਲੈਣਗੇ ਬਾਅਦ ਚ। ਹਟਦੇ ਹੀ ਨਹੀਂ ਫੋਨ ਲਾਉਣੋਂ। ਇਹਨਾਂ ਨੇ ਹਟਣਾ ਹੀ ਨਹੀਂ ਹੈਗਾ ਜਾਪਦਾ। ਚੱਲ ਚੁੱਕ ਹੀ ਲੈ ਮਨਾ, ਪੁੱਛ ਹੀ ਲੈ ਕੀ ਕਹਿੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਚਾਲ ਜੇ? ਹਾਂਜੀ ਹਾਂਜੀ, ਆਪਣਾ ਵੀ ਵਧੀਆ ਆ। ਉਹ ਮੰਮੀ ਜੀ, ਅਸਲ 'ਚ ਨਾ ਆ ਮੀਂਹ ਮੂੰਹ ਬੜੇ ਪੈਣ ਡੇ, ਤੁਹਾਨੂੰ ਪਤਾ ਮੈਂ ਨਾ ਗਿਆ ਸੀ ਬੰਬੀ ਤੇ, ਤਾਂ ਉਹ ਫੋਨ ਨਾਲ ਹੀ ਭਿੱਜ ਗਿਆ ਮੇਰਾ ਤੇ ਉਹ ਚੁੱਕਿਆ ਹੀ ਨਹੀਂ ਜਾਂਦਾ। ਕਿੰਨੇ ਦਿਨ ਹੋ ਗਏ ਮੈਂ ਕਹਿਣ ਡਿਆ ਵਾਂ ਠੀਕ ਕਰਾ ਲਿਆਵਾਂ, ਕਰਾ ਲਿਆਵਾਂ, ਪਰ ਜਾਇਆ ਨਹੀਂ ਜਾਣ ਡਿਆ। ਬਿਜੀ ਜਿਹਾ ਬੜਾ ਚੱਲਣ ਡਿਆ ਕੰਮ, ਤੁਹਾਨੂੰ ਪਤਾ ਹੀ ਆ। ਵੇਖੋ ਮੀਂਹ ਮਾ ਕਿੰਨੇ ਪੈਣ ਡੇ ਆ। ਹਾਂਜੀ ਹਾਂਜੀ, ਨਹੀਂ ਨਹੀਂ, ਕਰਾ ਲੈਣਾ ਠੀਕ। ਮੈਂ ਤਾਂ ਅੱਗੇ ਕਹਿਣਾ, ਮੈਂ ਕਿਹਾ ਮੰਮੀ ਹੋਣਾ ਸੋਚਣਾ ਵਾ ਪਤਾ ਨਹੀਂ ਕਿਹੜੀ ਗੱਲੋਂ ਗੱਲ ਨਹੀਂ ਕਰਨ ਡੇ। ਆਹੋ, ਨਹੀਂ ਨਹੀਂ, ਵਧੀਆ, ਸਾਰੇ ਠੀਕ ਠਾਕ ਆ। ਪ੍ਰੀਤ ਅਹ ਪ੍ਰੀਤ ਤੇ ਸੁੱਤੀ ਆ ਮੰਮੀ ਜੀ, ਜੇ ਕਹਿੰਦੇ ਤੇ ਮੈਂ ਠਾਲ ਦਿੰਦਾ ਵਾ। ਹਾਂਜੀ, ਕੋਈ ਨਹੀਂ, ਜਦੋਂ ਉੱਠੂਗੀ ਮੈਂ ਕੋਈ ਨਹੀਂ ਤੁਹਾਡਾ ਸੁਨਾ ਦੇ ਦੂੰਗਾ, ਉਹਨੂੰ ਕਹਿ ਦੂੰਗਾ ਕਰ ਲੂਗੀ ਫਿਰ ਤੁਹਾਨੂੰ ਫੋਨ। ਹੋਰ ਇੱਥੇ ਸਾਰੇ ਠੀਕ ਠਾਕ ਆ ਨਾ? ਚਲੋ ਵਧੀਆ ਹੀ ਚਾਹੀਦਾ ਵਾ। ਚਲੋ ਠੀਕ ਆ ਫਿਰ ਮੰਮੀ ਜੀ, ਹੈਂ, ਓਕੇ ਬਾਏ। ਹੁਣ ਤਾਂ ਮੈਂ ਇੱਕ ਵਾਰੀ ਟਾਲਤਾ, ਪਰ ਹੁਣ ਸ਼ਾਮਾਂ ਨੂੰ ਕੀ ਜਵਾਬ ਦੇਣਾ ਆ? ਇਹਨਾਂ ਨੇ ਤਾਂ ਫੇਰ ਸ਼ਾਮਾਂ ਨੂੰ ਫੋਨ ਲਾ ਦੇਣਾ। ਮੰਮੀ, ਇੱਧਰ ਆ, ਮੇਰੀ ਗੱਲ ਸੁਣ।
ਹਾਂ, ਦੱਸ ਕੀ ਆ?
ਓਏ ਆ ਪ੍ਰੀਤ ਦੀ ਮਾਤਾ ਦਾ ਫੋਨ ਆਉਣ ਡਿਆ ਸੀ।
ਹਾਂ, ਤੇ ਕੀ ਆਂਦੀ?
ਆਖਣਾ ਕੀ ਆ, ਕਹਿੰਦੀ ਮੇਰੀ ਪ੍ਰੀਤ ਨਾਲ ਗੱਲ ਕਰਾਓ। ਹੁਣ ਤਾਂ ਮੈਂ ਬਹਾਨਾ ਮਾਰਤਾ ਵੀ ਅੱਗੇ ਪੰਜ ਛੇ ਦਿਨ ਹੋ ਗਏ ਗੱਲ ਤਾਂ ਹੋਈ ਨਹੀਂ ਆ। ਮੈਂ ਕਿਹਾ ਫੋਨ ਚੁੱਕਿਆ ਨਹੀਂ ਜਾਣ ਡਿਆ, ਫੋਨ ਖਰਾਬ ਵਾ, ਪਰ ਗਾਂਹ ਗਾਂਹ ਕਿੰਨੇ ਕੁ ਬਹਾਨੇ ਮਾਰਨੇ ਆ। ਉਹ ਕਹਿਣ ਡਈ ਕਿ ਮੇਰੀ ਗੱਲ ਕਰਾਓ, ਮੈਂ ਤਾਂ ਕਹਿ ਤਾ ਕਿ ਸੁੱਤੀ ਆ। ਉਹ ਕਹਿੰਦੀ ਫਿਰ ਮੈਂ ਸ਼ਾਮਾਂ ਲਾਉਂਗੀ। ਤੇ ਕਿੱਦਾਂ ਕਰਨੀ ਆ ਹੁਣ ਗੱਲ, ਕਰਾਉਣੀ ਕਿ ਨਹੀਂ ਕਰਾਉਣੀ?
ਕਰਾ ਦੇ ਗੱਲ ਕੇ।
ਕਰਾ ਦੇ ਗੱਲ, ਤੇ ਜੇ ਉਹਨੇ ਸਾਰਾ ਕੁਝ ਦੱਸਤਾ ਤਾਂ ਉਹਨਾਂ ਨੇ ਤਾਂ ਸਾਰਿਆਂ ਨੇ ਆ ਜਾਣਾ ਇੱਥੇ।
ਨਹੀਂ, ਐਵੇਂ ਕਿੱਦਾਂ ਦੱਸ ਦੂਗੀ? ਚੱਲ ਹਾਂ, ਉੱਥੇ ਜਾ ਲਾਗੇ ਜਾ ਕੇ ਤਾਂ ਖਲੋਨੇ ਆ, ਧੌਣ ਤੇ ਰੱਖਨੇ ਆ ਤਲਵਾਰ ਤੇ ਲਾਗੇ ਬਹਿ ਕੇ ਫੋਨ ਕਰਾਉਨੇ ਆ ਤੇ ਕਰ ਗੱਲ।
ਵੇਖ ਲਾ ਮੰਮੀ, ਰਿਸਕ ਵਾਲੀ ਗੱਲ ਈ ਉਹ, ਇਹ ਨਾ ਹੋਵੇ ਕੁਛ ਨਾ ਕੁਛ ਦੱਸ ਦੇ ਬਾਅਦ ਵਿੱਚ ਉਹਨਾਂ ਨੂੰ ਕੋਈ ਕਲੂ ਮਿਲ ਜੇ ਤੇ ਉਹ ਆ ਜਾਣ ਸਾਰਾ ਟੱਬਰ।
ਵੇ ਨਹੀਂ ਦੱਸਦੀ, ਜਦੋਂ ਅਸੀਂ ਲਾਗੇ ਖਲੋਤੇ ਹੋਣਾ ਕਿਸ ਤਰ੍ਹਾਂ ਦੱਸ ਦੇਗੀ ਉਹ?
ਚੱਲ ਫਿਰ ਤੇਰੇ ਤੇ ਹੀ ਆ ਹੁਣ, ਫਿਰ ਸੰਭਾਲ ਲਈ ਗੱਲ। ਉਦਾਂ ਤਾਂ ਚੱਲ ਮੈਂ ਵੀ ਉਹਨੂੰ ਕਹੂੰਗਾ ਹੀ ਕਿ ਜੇ ਕੁਛ ਦੱਸਿਆ ਤਾਂ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੈਗਾ।
ਆਹੋ, ਨਹੀਂ ਉਹਨੂੰ ਪਹਿਲਾਂ ਸਮਝਾ ਦੇ ਨਾ।
ਚੱਲ ਆ ਜਾ।
ਹੈ ਵੇ ਓਦਾਂ ਕਰਨ ਕੀ ਡਈ ਆ?
ਮਸ਼ੀਨ ਤੇ ਬੈਠੀ ਡਹੀ ਥੋਪੇ ਲਾਉਣ ਕੇ, ਜਿਹੜੀ ਕਹਿੰਦੀ ਸੀ ਮੈਂ ਸੀਣਾ ਨਹੀਂ ਕੱਖ। ਆ ਤੇਰੀ ਮੰਮੀ ਦਾ ਫੋਨ ਆਉਣ ਡਿਆ ਸੀ ਅੱਗੇ, ਪੁੱਛਣ ਡਈ ਸੀ ਤੇਰੇ ਬਾਰੇ, ਤੇ ਮੈਂ ਤਾਂ ਕਹਿਤਾ ਕਿ ਸੁੱਤੀ ਆ। ਹੁਣ ਤੂੰ ਦੱਸ ਦੇ, ਗੱਲ ਕਰਨੀ ਆ ਆਪਣੀ ਮਾਂ ਦੇ ਨਾਲ?
ਕਰਨੀ ਆ ਗੱਲ ਮੈਂ ਮੰਮੀ ਨਾਲ, ਨਾਲੇ ਸੁੱਤੀ ਤੇ ਮੈਂ ਹੈ ਹੀ ਨਹੀਂ ਸੀ।
ਤੂੰ ਨਹੀਂ ਨਾ ਸੁੱਤੀ, ਪਰ ਮੈਂ ਕਿਹਾ ਸੁੱਤੀ ਆ। ਜੇ ਕਰਨੀ ਆ ਨਾ ਗੱਲ, ਆਲੇ ਫੜ ਕਰ ਲਾ। ਪਰ ਮੇਰੀ ਇੱਕ ਗੱਲ ਸੁਣ ਲਾ, ਜੇ ਇੱਥੋਂ ਦੀਆਂ ਸਾਰੀਆਂ ਗੱਲਾਂ ਦੱਸੀਆਂ ਤਾਂ ਆਪਣਾ ਪੜਿਆ ਵਿਚਾਰ ਲਈ, ਫਿਰ ਖਲਾਰਾ ਬੜਾ ਪੈਣਾ ਈ ਓ ਜਿਹੜਾ ਇਕੱਠਾ ਨਹੀਂ ਹੋਣਾ। ਤੇ ਜੇ ਤਾਂ ਖਲਾਰਾ ਪਾਉਣਾ ਚਾਹੁੰਨੀ ਆ, ਫਿਰ ਬੇਸ਼ੱਕ ਸਾਰੀਆਂ ਗੱਲਾਂ ਦੱਸ ਦੀ, ਤੇ ਜੇ ਨਹੀਂ ਖਲਾਰਾ ਪਾਉਣਾ ਚਾਹੁੰਨੀ ਤੇ ਫਿਰ ਕੱਲਾ ਹਾਲ ਚਾਲ ਹੀ ਦੱਸੀ। ਲੱਗ ਗਈ ਸਮਝ? ਨਾਲੇ ਇੱਕ ਗੱਲ ਹੋਰ, ਮੰਮੀ ਤੇਰੀ ਨੂੰ ਮੈਂ ਇਹ ਕਿਹਾ ਕਿ ਮੇਰਾ ਫੋਨ ਖਰਾਬ ਹੀ, ਚੁੱਕਿਆ ਨਹੀਂ ਜਾਂਦਾ, ਤੇ ਐਦਾਂ ਹੀ ਦੱਸੀ। ਲੱਗੀ ਸਮਝ?
ਚੰਗਾ।
ਇੱਥੇ ਬਹਿ ਕੇ ਗੱਲ ਕਰ ਲੈ। ਚੰਗਾ ਕੀ, ਬਾਹਰ ਨੂੰ ਕਿੱਧਰ ਭੱਜੀ ਜਾਨੀ ਆ? ਬਾਹਰ ਜ਼ਿਆਦੀ ਰੇਂਜ ਤੇ ਨਹੀਂ ਆਉਂਦੀ, ਇੱਥੇ ਵੀ ਗੱਲ ਹੋ ਜਾਣੀ ਆ।
ਤੇ ਫਿਰ ਕੀ ਹੈ ਜੇ ਮੈਂ ਬਾਹਰ ਜਾ ਕੇ ਗੱਲ ਕਰ ਲੂੰਗੀ?
ਚੁੱਪ ਕਰਕੇ ਤੇ ਇੱਥੇ ਬਹਿ ਕੇ ਗੱਲ ਕਰ ਲੈ ਜਿਹੜੀ ਵੀ ਕਰਨੀ ਆ। ਲੱਗੀ ਸਮਝ?
ਆਹ ਲਓ ਫੜੋ, ਮੈਂ ਬਾਅਦ ਚ ਆਪੇ ਕਰ ਲੂੰਗੀ।
ਬਾਅਦ ਚੋਂ ਆਪੇ ਕਿਉਂ ਕਰ ਲੇਂਗੀ? ਹੁਣ ਮੈਂ ਗੱਲ ਕਰਾਉਣ ਡਿਆ ਤਾਂ ਹੁਣ ਕਰਨੀ ਨਹੀਂ ਡਈ, ਬਾਅਦ ਚ ਕਹਿਣਾ ਕਿ ਮੇਰੀ ਗੱਲ ਨਹੀਂ ਕਰਾਉਂਦੇ।
ਤੇ ਕਰ ਲਿਆ ਹੈ ਗੱਲ, ਮੁੰਡਾ ਆਖਣ ਡਿਆ ਫੋਨ ਤੈਨੂੰ ਫੜਾਉਣ ਡਿਆ, ਫੇਰ ਆਖੇਂਗੀ ਮੈਂ ਗੱਲ ਕਰਨੀ, ਮੇਰੀ ਗੱਲ ਨਹੀਂ ਕਰਾਉਂਦੇ।
ਪਤਾ ਮੈਨੂੰ ਜਿਹੜੀ ਤੂੰ ਬਾਅਦ ਚ ਗੱਲ ਕਰਨੀ ਆ, ਹੁਣੇ ਕਰ ਲੈ ਜੇ ਕਰਨੀ ਆ। ਤੇ ਸੁਣ ਨਹੀਂ ਡਿਆ ਮੈਂ ਤੈਨੂੰ ਕੀ ਕਹਿਣ ਡਿਆ ਵਾਂ? ਮੈਂ ਲੱਗਾ ਹੀ ਫੋਨ ਲਾਉਣ, ਕਰ ਗੱਲ ਜਿਹੜੀ ਵੀ ਕਰਨੀ ਆ, ਮੇਰੇ ਸਾਹਮਣੇ ਕਰ ਇੱਥੇ। ਨਾਲੇ ਰਿਕਾਰਡਿੰਗ ਲੱਗੀ ਓ, ਇਸ ਗੱਲ ਦਾ ਚੇਤਾ ਨਾ ਭੁੱਲ ਜੇ ਤੈਨੂੰ। ਬਹਿ ਜਾ ਮੰਮੀ ਤੋਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ, ਮੈਂ ਵੀ ਠੀਕ ਠਾਕ ਹਾਂ।
ਕੀ ਗੱਲ ਹੋ ਗਈ ਆ, ਇੰਨੇ ਦਿਨ ਹੋਏ ਫੋਨ ਹੀ ਨਹੀਂ ਕੀਤਾ?
ਮੰਮੀ, ਦੱਸਿਆ ਤੇ ਹੈਗਾ ਵਿੱਕੀ ਨੇ ਤੁਹਾਨੂੰ ਕਿ ਫੋਨ ਖਰਾਬ ਸੀ,
ਅੱਛਾ ਅੱਛਾ।
ਤਾਂ ਕਰਕੇ ਨਹੀਂ ਫੋਨ ਲਾਇਆ ਗਿਆ। ਹੋਰ ਕਿੱਦਾਂ ਬਾਕੀ ਸਾਰੇ ਜਾਣੇ?
ਸਭ ਵਧੀਆ, ਠੀਕ ਠਾਕ। ਕੀ ਗੱਲ ਧੀਏ, ਕੋਈ ਗੱਲ ਹੋਈ ਹੈ?
ਨਹੀਂ, ਮੈਨੂੰ ਤੇ ਨਹੀਂ ਕੁਛ ਹੋਇਆ, ਬਸ ਮੇਰਾ ਨਾ ਜੀਅ ਜਿਹਾ ਨਹੀਂ ਸੀ ਲੱਗਣ ਡਿਆ ਤੁਹਾਡੇ ਤੋਂ ਬਿਨਾਂ।
ਹਾਏ, ਜੀ ਕਿਉਂ ਨਹੀਂ ਲੱਗਣ ਡਿਆ ਮੇਰੀ ਧੀ ਦਾ?
ਇੱਕ ਵਾਰੀ ਆ ਕੇ ਮੈਨੂੰ ਮਿਲ ਜਾਓ। ਹਾਂ।
ਕੋਈ ਗੱਲ ਨਹੀਂ, ਮਿਲ ਜਾਂਦੇ ਹਾਂ।
ਸੱਚੀ ਨਹੀਂ ਮਨ ਲੱਗਦਾ ਇੱਥੇ ਮੇਰਾ।
ਐ ਸ਼ਦੈਨ ਨਾ ਹੋਵੇ ਤੇ ਅਹੇ ਆਂਦੀ ਮੇਰਾ ਜੀ ਨਹੀਂ ਲੱਗਣ ਡਿਆ।
ਨਾ ਰੋ ਮਿਰਤੀ, ਵਿੱਕੀ ਇਹਨੂੰ ਸਮਝਾ, ਇਹ ਤਾਂ ਰੋਣ ਡਈ ਆ, ਇਹ ਥੋੜਾ ਜਿਹਾ ਨਾਰਾਜ਼ ਹੋ ਕੇ ਗਈ ਆਪਣੀ ਭਾਬੀ ਦੇ ਨਾਲ। ਤੇ ਤੁਸੀਂ ਇੰਜ ਕਰ, ਤੂੰ ਤੂੰ ਇਹਨੂੰ ਸਮਝਾ ਸਮਝੂ ਤੇ ਇਹਦਾ ਜੀ ਲਾ।
ਕੋਈ ਨਹੀਂ ਕੋਈ ਨਹੀਂ ਮੰਮੀ ਜੀ, ਤੁਸੀਂ ਨਾ ਫਿਕਰ ਕਰੋ, ਬਸ ਉਦਾਂ ਹੀ ਡਈ ਆ ਕਰਨ। ਉਹੀ ਗੱਲ ਜਿਹੜੀ ਹੋਈ ਆ ਨਾ, ਉਹਦਾ ਕਰਕੇ ਇਦਾਂ ਕਰਨ ਡਈ ਆ। ਤੁਸੀਂ ਫਿਕਰ ਨਾ ਕਰੋ, ਅਸੀਂ ਤੇ ਇਹਦਾ ਪੂਰਾ ਜੀ ਲਾ ਕੇ ਰੱਖਿਆ ਇੱਥੇ।
ਆਹੋ ਆਹੋ, ਇਸੇ ਕਰਕੇ ਮੈਂ ਸਾਰੇ ਜੀਆਂ ਨੇ ਕੂਣਾ ਬੋਲਣਾ ਛੱਡਿਆ ਵਾ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਕਿਹੜੀ ਗੱਲੋਂ ਔਖੇ ਹੋਣਾ ਹੈ? ਦੱਸ, ਉਸੇ ਘਰ ਦੇ ਵਿੱਚ ਹੀ ਤੇ ਰਹਿਣਾ ਆ, ਫੇਰ ਕਿਹੜੀ ਗੱਲੋਂ ਔਖੇ ਹੋਣਾ?
ਇਹਨੂੰ ਸਮਝਾ, ਇਦਾਂ ਕਰ, ਮੇਰੀ ਇਹਦੇ ਨਾਲ ਗੱਲ ਕਰਾ।
ਆ ਲਓ ਕਰੋ ਗੱਲ।
ਪੁੱਤ ਤੂੰ ਸ਼ੁਕਰ ਮਨਾ, ਮੇਰੇ ਸਹੁਰੇ ਇੰਨੇ ਚੰਗੇ ਆ, ਤੂੰ ਇੱਥੇ ਆਣ ਕੇ ਇਹਨਾਂ ਕੋ ਕੀ ਲੈਣਾ ਵਾ? ਕੋਈ ਗੱਲ ਨਹੀਂ, ਕਦੀ ਕਦਾਈ ਕਿਤੇ ਆ ਜੀ ਤੇ ਫੇਰਾ ਮਾਰ ਜਾ ਕਰੀ।
ਨਹੀਂ ਮੰਮੀ, ਤੁਸੀਂ ਇੱਕ ਵਾਰੀ ਆਓ, ਮੈਨੂੰ ਮਿਲ ਕੇ ਜਾਓ, ਮੈਨੂੰ ਨਹੀਂ ਪਤਾ ਵੀ।
ਹੈ ਸ਼ੈਤਾਨ ਨਾ ਹੋਵੇ ਤੇ ਇਹਨਾਂ ਤੇ ਤੂੰ ਉਦਣ ਨਹੀਂ ਸੀ ਰੋਈ ਜਿੱਦਣ ਤੂੰ ਸਹੁਰੇ ਗਈ ਸੀ, ਤੇਰਾ ਵਿਆਹ ਹੋਇਆ ਸੀ ਜਿੱਦਣ।
ਮੰਮੀ।
ਚਲੋ ਕੋਈ ਨਹੀਂ ਮੰਮੀ, ਤੁਸੀਂ ਨਾ ਫਿਕਰ ਕਰੋ।
ਵਿੱਕੀ ਪੁੱਤ ਕੋਈ ਗੱਲ ਨਹੀਂ, ਇਹਨੂੰ ਆਹ ਰੋਵੇ ਨਾ, ਕੋਈ ਨਹੀਂ ਮੈਂ ਕਿਸੇ ਦਿਨ ਆਉਣੀ ਆ, ਮਿਲ ਕੇ ਜਾਨੀ ਇਹਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆ ਜਿਓ।
ਪੁੱਤ ਇਹਨੂੰ ਕਹਿ ਰੋਏ ਨਾ, ਫਿਰ ਮੇਰਾ ਵੀ ਨਹੀਂ ਜੀ ਲੱਗਦਾ।
ਕੋਈ ਨਹੀਂ ਕੋਈ ਨਹੀਂ, ਕਰਾ ਲੈਨੇ ਚੁੱਪ, ਤੁਸੀਂ ਫਿਕਰ ਨਾ ਕਰੋ। ਚਲੋ ਠੀਕ ਆ ਫਿਰ। ਹੈਂ
ਚੰਗਾ।
ਨਹੀਂ ਬਹੁਤੇ ਤੈਨੂੰ ਗਲੇਡੂ ਆਉਣ ਡੇ ਆ ਹੈਂ, ਤੇਰਾ ਜਿਹੜਾ ਜੀ ਨਹੀਂ ਲੱਗਣ ਡਿਆ।
ਇਹ ਤਾਂ ਉਹ ਟਕੋਰੇ ਮਾਰਦੀ ਜਿਤਨਾ ਇਹਨੇ ਵੇਲਣੇ ਚ ਅਸੀਂ ਪੀਣ ਡਏ ਆ।
ਉਹ ਗੱਲ
ਅਰੇ ਕਿੰਨੀ ਕੇ ਦੁਖੀ ਏ।
ਕਰ ਲਈ ਨਾ ਹੁਣ ਗੱਲ, ਹੁਣ ਡੁਸਕੀ ਨਾ ਜਾ, ਆਪਣਾ ਕੰਮ ਕਰ ਲਾ। ਨਾਲੇ ਕਹਿ ਹੀ ਦਿੱਤਾ ਮਾਂ ਤੇਰੀ ਨੇ ਕਿ ਆ ਕੇ ਮਿਲ ਜਾਣਾ ਆ।
ਹੁਣ ਆ ਕਿੰਨਾ ਕੰਮ ਰਹਿ ਗਿਆ ਤੇਰਾ?
ਥੋੜਾ ਹੀ ਰਹਿ ਗਿਆ ਆ।
ਚੱਲ ਇਹ ਕਰ ਲੈ ਤੇ ਚੱਲ ਕੇ ਤੇ ਹਵੇਲੀ 'ਚ ਆਪਣਾ ਕੰਮ ਕਰ ਲੈ ਜਿਹੜਾ ਕਰਨ ਵਾਲਾ। ਛੇ ਛੇ ਤੇ ਮੁਕਾ ਲਾ ਕੰਮ ਇਹ ਵੀ।
ਮੈਂ ਦੁਨੀਆ ਦੀ ਸਭ ਤੋਂ ਵੱਡੀ ਬੇਸਮਝ ਕੁੜੀ ਹਾਂ, ਜਿਹਦੀ ਮੂਰਖਤਾਈ ਨੇ ਨਾ ਆਪਣੀ ਚੰਗੀ ਭਲੀ ਮਾਂ ਨੂੰ ਸ਼ੈਦਾਨ ਬਣਾ ਕੇ ਰੱਖਤਾ, ਜਿਹੜੀ ਕਿ ਮੈਂ ਇਹਨਾਂ ਦੀਆਂ ਗੱਲਾਂ ਨੂੰ ਸਮਝ ਹੀ ਨਹੀਂ ਸਕੀ। ਮੇਰੇ ਦਿਮਾਗ 'ਤੇ ਵੀ ਕੀ ਪਰਦਾ ਪੈ ਗਿਆ ਸੀ। ਇਹ ਮੇਰੇ ਨਾਲ ਚਲਾਕੀਆਂ ਕਰਦੇ ਰਹੇ ਅਤੇ ਮੈਂ ਇਹਨਾਂ ਨੂੰ ਸਮਝਦੀ ਰਹੀ ਕਿ ਇਹ ਮੈਨੂੰ ਪਿਆਰ ਬੜਾ ਕਰਦੇ ਆ, ਇਹ ਤਾਂ ਚੰਗੇ ਬੜੇ ਆ। ਇਹ ਸਾਰੀਆਂ ਗੱਲਾਂ ਮੈਂ ਮੰਮੀ ਨੂੰ ਦੱਸਦੀ ਰਹੀ ਇਹਨਾਂ ਦੀਆਂ ਅਤੇ ਮੰਮੀ ਵੀ ਇਹਨਾਂ ਨੂੰ ਬੜਾ ਚੰਗਾ ਸਮਝਦੇ ਆ।
ਫਸ ਤੇ ਹੁਣ ਮੈਂ ਗਈ ਹਾਂ, ਆਪਣੀ ਮਾਂ ਨੂੰ ਵੀ ਗੱਲਾਂ ਨਹੀਂ ਦੱਸ ਸਕਦੀ ਅਤੇ ਚੰਗੀ ਭਲੀ ਭੂਆ ਦੇ ਨਾਲ ਬਣੀ ਬਣਾਈ ਇਹਨਾਂ ਦੇ ਪਿੱਛੇ ਲੱਗ ਕੇ ਵਿਗਾੜ ਬੈਠੀ ਹਾਂ। ਹੁਣ ਤਾਂ ਮੇਰਾ ਇਹ ਵੀ ਨਹੀਂ ਆ ਕਿ ਮੈਂ ਜਾ ਕੇ ਭੂਆ ਦੇ ਕੋਲ ਆਪਣੇ ਦੁੱਖ ਸੁਣਾ ਸਕਾਂ ਉਹਨੂੰ, ਕਿ ਉਹਨੂੰ ਦੱਸਾਂ ਭੂਆ ਮੈਂ ਬੜੀ ਤੰਗ ਹਾਂ। ਭਾਵੇਂ ਭੂਆ ਮੇਰੇ ਗੁਆਂਢ ਹੀ ਆ, ਪਤਾ ਨਹੀਂ ਕਿਉਂ ਹਿੰਮਤ ਹੀ ਨਹੀਂ ਪੈਂਦੀ ਹੁਣ ਉੱਧਰ ਜਾਣ ਦੀ। ਗੱਲਾਂ ਵੀ ਮੈਂ ਭੂਆ ਨੂੰ ਬੜੀਆਂ ਕਰ ਛੱਡੀਆਂ ਨਾ। ਸੱਚੀ ਇਹ ਤਾਂ ਮਾਂ ਪੁੱਤ ਮੀਸਣੇ ਨਿਕਲੇ। ਕਿੰਨੇ ਇਹਨਾਂ ਦੇ ਚਿਹਰੇ ਆ, ਮੂੰਹ 'ਤੇ ਕੁਛ ਹੋਰ, ਪਿੱਠ ਪਿੱਛੇ ਕੁਝ ਹੋਰ, ਰਿਸ਼ਤੇਦਾਰਾਂ ਦੇ ਸਾਹਮਣੇ ਇਹ ਤਾਂ ਚੰਗੇ ਹੀ ਬੜੇ ਆ। ਇਹਨਾਂ ਨੇ ਤੇ ਨਾ ਮੂੰਹ 'ਤੇ ਮਖੌਟੇ ਚੜ੍ਹਾਏ ਆ ਮਖੌਟੇ, ਹਾਥੀ ਦੇ ਦੰਦਾਂ ਵਾਂਗੂ, ਖਾਣ ਨੂੰ ਕੁਛ ਹੋਰ ਅਤੇ ਵਿਖਾਉਣ ਨੂੰ ਕੁਛ ਹੋਰ।